ਤੂੰ ਰੱਬ ਦੇ ਦਿੱਤੇ ਕਿਸੇ ਨਾਲ ਈਰਖਾ ਕਰੀ ਗਿਆ, ਤੈਨੂੰ ਨਹੀਂ ਰੱਬ ਨੇ ਦੇਣਾ। ਪੜੋ, ਜਿਸ ਅੰਦਰ ਤਾਤ ਬੁਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਉਸ ਦੇ ਆਖੇ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਕਹਿੰਦੇ ਭਾਈ ਉਹਨੇ ਵੀ ਉਜਾੜ 'ਚ ਰਹਿਣਾ। ਕਿਉਂ? ਉਹ ਕਿਸੇ ਦੇ ਕੀਤੇ ਤੇ ਖੁਸ਼ ਨਹੀਂ ਹੋਇਆ ਵੀ ਰੱਬ ਨੇ ਉਹਦਾ ਕਿਉਂ ਕੀਤਾ, ਅੰਦਰੋਂ ਦੁਖੀ ਹੈ, ਉਹਦਾ ਵੀ ਨਹੀਂ ਬਣਦਾ। ਦੂਜੀ ਗੱਲ, ਕਦੇ ਆਪਣੀ ਕਿਰਤ ਵਿੱਚ ਬੇਈਮਾਨੀ ਨਾ ਕਰੋ। ਕਿਰਤ ਵਿੱਚ ਬੇਈਮਾਨੀ ਨਾ ਕਰੋ। ਫਿਰ ਥੋੜਾ ਜਪਿਆ ਨਾਮ ਵੀ ਠੀਕ ਹੈ ਰੱਬ ਨੂੰ, ਰੱਬ ਨੂੰ ਕੋਈ ਐ ਨਹੀਂ ਚਾਹੀਦਾ ਬਹੁਤ ਭਗਤੀ ਕਰੋ ਤਾਂ ਕੋਈ। ਕਿਰਤ ਵਿੱਚ ਬੇਈਮਾਨੀ ਨਹੀਂ, ਥੋੜਾ ਜਪਿਆ ਨਾਮ ਵੀ ਸਫਲ ਹੈ। ਜੇ ਕਿਰਤ ਵਿੱਚ ਬੇਈਮਾਨੀ ਹੈ, ਫਿਰ ਜਿੰਨਾ ਮਰਜ਼ੀ ਦਾਨ ਪੁੰਨ ਕਰੀ ਜਾਓ, ਰੱਬ ਨੂੰ ਸਭ ਪਤਾ ਹੈ। ਕਿਰਤ ਵਿੱਚ ਬੇਈਮਾਨੀ ਕਿਵੇਂ? ਜਿਹੜੀ ਰੱਬ ਨੇ ਤੁਹਾਨੂੰ ਕਿਰਤ ਦਿੱਤੀ ਹੈ, ਉਹ ਸੱਚੀ ਸੁੱਚੀ ਅੰਦਰੋਂ ਨਿਹਚਾ ਨਾਲ ਕਰੋ ਕੋਈ ਵੀ ਕੰਮ। ਉਹ ਬੰਦੇ ਅਮੀਰ ਹੁੰਦੇ ਵੇਖੇ ਨੇ ਜਿਨ੍ਹਾਂ ਬੰਦਿਆਂ ਨੇ ਕਿਰਤ ਵਿੱਚ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ। ਦਿਹਾੜੀ ਕਰਨ ਵਾਲੇ ਬੰਦੇ ਵੱਡੇ ਵੱਡੇ ਠੇਕੇਦਾਰ ਬਣੇ ਔਰ ਕੋਠੀਆਂ ਦੇ ਮਾਲਕ ਬਣੇ। ਉਹਨੇ ਕਿਰਤ 'ਚ ਬੇਈਮਾਨੀ ਨਹੀਂ ਕੀਤੀ। ਇਹ ਨਹੀਂ ਵੀ ਮਾਲਕ ਦੇ ਸੀਮਿੰਟ ਵਿੱਚ ਵੀ ਕੁੰਡੀ ਲਾਤੀ, ਉਹਦੇ ਸਰੀਏ 'ਚ ਵੀ ਕੁੰਡੀ ਲਾਤੀ, ਉਹ ਬੰਦੇ ਕੁੰਡੀਆਂ ਜੋਗੇ ਰਹਿ ਗਏ ਸਾਰੇ। ਲੋਕਾਂ ਦੀਆਂ ਕੋਠੀਆਂ 'ਚੋਂ ਸੀਮਿੰਟ ਵੇਚਦੇ ਵੇਖੇ ਔਰ ਸਾਰੀ ਉਮਰ ਦਿਹਾੜੀ ਤੇ ਰਹੇ, ਉਹਨਾਂ ਦਾ ਨਹੀਂ ਕਦੇ। ਸੌਖੀ ਜਿਹੀ ਗੱਲ, ਤੁਸੀਂ ਵੀ ਬੰਦੇ ਵੇਖੇ ਹੋਣਗੇ, ਅੱਡੇ ਦੇ ਚੁਰਸਤੇ ਵਿੱਚ ਬੰਦਾ ਰੇਹੜੀ ਲਾ ਕੇ ਫਰੂਟ ਵੇਚਦਾ, ਉਹਨੇ ਬੜੀ ਇਮਾਨਦਾਰੀ ਨਾਲ ਵੇਚਿਆ, ਉਹਨੇ ਦੱਸ ਕੇ ਵੇਚਿਆ, ਆਹ ਡੇਢ ਸੌ ਰੁਪਏ ਕਿਲੋ ਸੇਬ ਆ, ਆਹ ਬੀਬੀ ਤਿੰਨ ਸੌ ਰੁਪਏ ਕਿਲੋ। ਅੱਛਾ, ਕਦੇ ਇਹ ਨਹੀਂ ਕੀਤਾ ਵੀ ਜਿਹਦੇ ਤਿੰਨ ਸੌ ਰੁਪਏ ਕਿਲੋ ਨੇ ਤਿੰਨ ਸੌ ਰੁਪਈਆ ਲੈ ਕੇ ਡੇਢ ਸੌ ਵਾਲੇ ਨਹੀਂ ਪਾਏ ਉਹ ਲਿਫਾਫੇ 'ਚ। ਜੇ ਤਿੰਨ ਸੌ ਲਿਆ ਤਾਂ ਤਿੰਨ ਸੌ ਵਾਲੇ ਹੀ ਸੇਬ ਪਾਏ ਨੇ, ਜੇ ਸੌ ਰੁਪਏ ਕੇਲਿਆਂ ਦਾ ਲਿਆ ਸੌ ਰੁਪਏ ਵਾਲੇ ਪਾਏ ਨੇ। ਇਹ ਨਹੀਂ ਕੀਤਾ ਵੀ ਲੈਣ ਵਾਲੇ ਦਾ ਧਿਆਨ ਪਰਸ ਚੋਂ ਪੈਸੇ ਕੱਢਣ ਵੱਲ ਹੁੰਦਾ, ਉਹ ਤਿੰਨ ਚਾਰ ਦੂਜੇ ਪਾ ਦਿੰਦਾ ਵਿੱਚ ਗਲੇ ਹੋ ਜਾਏ, ਦੋ ਤਿੰਨ ਗੱਠਾਂ ਮਾਰਤੀਆਂ। ਜਦੋਂ ਘਰ ਜਾ ਕੇ ਦੇਖਿਆ ਡੇਢ ਸੌ ਵਾਲੇ ਸੇਬ ਤਿੰਨ ਸੌ ਵਾਲੇ ਰੇਟ ਵਿੱਚ ਦੋ ਤਿੰਨ ਉਹ ਪਾਤੇ। ਬੇਈਮਾਨੀ ਹੈ ਨਾ। ਦਾਗੀ ਸੇਬ ਚੁੱਕ ਕੇ ਜਿਹੜੇ ਸੌ ਡੇਢ ਸੌ ਵਾਲੇ ਉਹ ਤਿੰਨ ਸੌ ਰੁਪਏ ਰੇਟ ਲੈ ਲਿਆ, ਪਾਤੇ ਵਿੱਚ ਉਹ ਉਹਦੇ ਤਾਂ ਵਿਕ ਗਏ। ਉਹ ਆਪਣੇ ਆਪ ਨੂੰ ਸਮਝਦਾ ਮੈਂ ਚਲਾਕੀ ਕਰ ਲਈ। ਗ੍ਰਾਹਕ ਨੇ ਘਰ ਜਾ ਕੇ ਵੇਖਿਆ ਦੋ ਸੇਬ ਵਿੱਚੋਂ ਖਰਾਬ ਨਿਕਲੇ ਨੇ, ਪੈਸੇ ਤਿੰਨ ਸੌ ਰੁਪਏ ਦੇ ਦਿੱਤੇ ਨੇ, ਵਿੱਚ ਦੋ ਡੇਢ ਸੌ ਵਾਲੇ ਰਲਾਤੇ। ਮਾਫ ਕਰਿਓ, ਜਿਹੜਾ ਕਰਦਾ ਬੇਈਮਾਨੀ ਉਹ ਬੰਦੇ ਸਾਰੀ ਉਮਰ ਰੇਹੜੀਆਂ ਤੇ ਫਰੂਟ ਵੇਚਦੇ ਰਹੇ, ਸਾਰੀ ਉਮਰ। ਤੇ ਜਿਹਨੇ ਬੇਈਮਾਨੀ ਨਹੀਂ ਨਾ ਕੀਤੀ, ਜੇ ਤਿੰਨ ਸੌ ਲਿਆ ਤਾਂ ਤਿੰਨ ਸੌ ਵਾਲੇ, ਜੇ ਡੇਢ ਸੌ ਲਿਆ ਤਾਂ ਡੇਢ ਸੌ ਵਾਲੇ, ਬੇਈਮਾਨੀ ਨਹੀਂ ਕੀਤੀ ਫਰੂਟ ਵੇਚਣ ਵਾਲੇ ਨੇ। ਅੱਜ ਉਹ ਵੱਡੀਆਂ ਵੱਡੀਆਂ ਦੁਕਾਨਾਂ ਦੇ ਮਾਲਕ ਨੇ। ਮੰਡੀ ਵਿੱਚ ਉਹਨੇ ਆੜ੍ਹਤ ਦੀ ਵੱਡੀ ਦੁਕਾਨ ਲਈ ਹੈ, ਦੋ ਕਰੋੜ ਰੁਪਏ ਦੀ ਦੁਕਾਨ ਖਰੀਦੀ ਉਹਨੇ ਲੁਧਿਆਣੇ। ਬਾਹਰ ਰੇਹੜੀ ਲਾਉਣ ਵਾਲਾ ਬੰਦਾ ਮੰਡੀ ਵਿੱਚ ਆਪਣੀ ਦੋ ਕਰੋੜ ਦੀ ਦੁਕਾਨ ਖਰੀਦ ਗਿਆ। ਪਤਾ ਕਿਉਂ? ਕਿਰਤ 'ਚ ਬੇਈਮਾਨੀ ਨਹੀਂ ਕੀਤੀ। ਜੇ ਤਿੰਨ ਸੌ ਲਿਆ ਤਾਂ ਤਿੰਨ ਸੌ ਵਾਲਾ ਫਰੂਟ ਦਿੱਤਾ। ਆਪਣੀ ਕਿਰਤ ਵਿੱਚ ਬੇਈਮਾਨੀ ਨਾ ਕਰੋ, ਇਮਾਨਦਾਰੀ ਨਾਲ ਕਿਰਤ ਕਰੋ। ਜਿਹੜਾ ਕਿਰਤ ਵਿੱਚ ਬੇਈਮਾਨੀ ਕਰਦਾ ਉਹਦੀ ਕਦੇ ਕਿਰਤ ਵਿੱਚ ਵਾਧਾ ਨਹੀਂ ਹੁੰਦਾ। ਤਾਂ ਬਾਦਸ਼ਾਹ ਨੇ ਕਿਹਾ ਬੇਈਮਾਨੀ ਨਾ ਕਰੀ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਬਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਹੱਕ ਨਾ ਖਾਈ, ਬੇਈਮਾਨੀ ਨਾ ਕਰੀ, ਗੁਰੂ ਨੇ ਤੇਰੀ ਹਾਮੀ ਭਰ ਦੇਣੀ ਹੈ, ਜਾਮਣੀ ਭਰ ਦੇਣੀ ਹੈ, ਤੇਰਾ ਥੋੜੇ ਵਿੱਚ ਵੀ ਵਾਧਾ ਪਏਗਾ। ਜਦੋਂ ਕਰਜ਼ਾ ਲੈਣਾ ਹੋਵੇ ਜਾਮਣੀ ਚਾਹੀਦੀ ਕਿਸੇ ਦੀ, ਕਿਸੇ ਜ਼ਮੀਨ ਵਾਲੇ ਦੀ ਜਾਮਣੀ ਪੈ ਜਾਏ ਦੋ ਕਿੱਲਿਆਂ ਦੀ ਤਾਂ ਸੱਜਣੋਂ ਲੱਖਾਂ ਰੁਪਈਆ ਲੋਨ ਮਿਲ ਜਾਂਦਾ ਹੈ। ਏਦਾਂ ਗੁਰੂ ਜਾਮਣੀ ਪਾ ਦਿੰਦਾ ਹੈ। ਇਹ ਬੰਦੇ ਦੀ ਕਿਰਤ ਚੰਗੀ ਹੈ, ਇਹਦੀ ਗੁਰੂ ਨੇ ਜਾਮਣੀ ਪਾਤੀ, ਉਹਦਾ ਕਾਰੋਬਾਰ ਵੱਧ ਜਾਂਦਾ ਹੈ, ਕਿਉਂਕਿ ਗੁਰੂ ਨੇ ਜਾਮਣੀ ਪਾਤੀ। ਇਸ ਲਈ ਪਰਾਈ ਤਾਤ ਨਾ ਹੋਵੇ। ਤੇ ਦੂਜੀ ਗੱਲ, ਪਰਾਈ ਆਸ, ਬੰਦੇ ਤੇ ਆਸ ਨਾ ਰੱਖੋ, ਆਸ ਰੱਖੋ ਰੱਬ ਤੇ। ਬੰਦੇ ਦੀ ਆਸ ਹਮੇਸ਼ਾ ਨਿਰਾਸ਼ ਕਰਦੀ ਹੈ। ਬੰਦਿਆਂ ਦੇ ਦਿੱਤਿਆਂ ਬੰਦੇ ਕਦੇ ਰੱਜਦੇ ਨਹੀਂ। ਜਦੋਂ ਬੰਦਾ ਰੱਜਦਾ ਰੱਬ ਦੇ ਦਿੱਤਿਆਂ ਰੱਜਦਾ। ਇਹ ਯਾਦ ਰੱਖਿਓ, ਤੁਸੀਂ ਲੱਖ ਕੋਈ ਅਮੀਰ ਹੋਵੋ, ਕਦੇ ਕੋਈ ਅਮੀਰ ਤੋਂ ਅਮੀਰ ਬੰਦਾ ਆਪਣੇ ਗਰੀਬ ਭੈਣ ਭਰਾ ਦੀ ਗਰੀਬੀ ਨਹੀਂ ਦੂਰ ਕਰ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਦੋਂ ਗਰੀਬੀ ਦੂਰ ਹੋਣੀ ਹੈ ਉਦੋਂ ਰੱਬ ਦੀ ਕਮਾਈ 'ਚ ਬਰਕਤ ਪਾਉਂਦਾ ਤਾਂ ਹੁੰਦੀ ਹੈ। ਕਿਸੇ ਦੇ ਦਿੱਤਿਆਂ ਨਹੀਂ। ਕਿਸੇ ਨੂੰ ਲੱਖ ਦੇ, ਦੋ ਲੱਖ, ਚਾਰ ਲੱਖ ਦੇ ਦਿਓ, ਉਹਦੀ ਗਰੀਬੀ ਨਹੀਂ ਦੂਰ ਹੋ ਸਕਦੀ। ਗਰੀਬੀ ਉਦੋਂ ਦੂਰ ਹੁੰਦੀ ਹੈ ਜਦੋਂ ਰੱਬ ਉਹਦੀ ਕਿਰਤ ਵਿੱਚ ਆਪ ਕਮਾਈ ਵਿੱਚ ਬਰਕਤਾਂ ਪਾਵੇ। ਉਦੋਂ ਸੱਜਣੋਂ ਘਰ ਵੱਧਦੇ ਨੇ, ਬੰਦੇ ਦੇ ਦਿੱਤਿਆਂ ਬੰਦਾ ਨਹੀਂ ਰੱਜਦਾ। ਤਾਈਓ ਮਹਾਰਾਜ ਕਹਿੰਦੇ ਬੰਦੇ ਕੋਲੋਂ ਨਾ ਮੰਗੀ, ਰੱਬ ਕੋਲੋਂ ਮੰਗ। ਮਾਨੁਖ ਕੀ ਟੇਕ ਵਿਰਥੀ ਸਭ ਜਾਨ, ਪੜੋ ਮਾਨੁਖ ਕੀ ਟੇਕ ਵਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ। ਰੱਜ ਜਾਏਗਾ ਤੂੰ ਰੱਬ ਦੇ ਦਿੱਤੇ। ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਇੱਕ ਚੌਂਕ ਵਿੱਚ ਭਿਖਾਰੀ ਭੀਖ ਮੰਗ ਰਿਹਾ ਸੀ, ਅੱਖਾਂ ਤੋਂ ਅੰਨ੍ਹਾ।
ਜਦੋਂ ਉਹਨੇ ਕੰਨਾਂ 'ਚ ਆਵਾਜ਼ ਪਈ ਨਾ, ਪੈਰਾਂ ਦੀ ਪੈਛਲ, ਅੰਨੇ ਬੰਦੇ ਦੀਆਂ ਅੱਖਾਂ ਕੰਨ ਹੀ ਹੁੰਦੇ ਨੇ, ਉਹਨੂੰ ਕੰਨਾਂ ਨਾਲ ਆਵਾਜ਼ ਸੁਣੀ ਵੀ ਸਾਹਮਣੇ ਬੰਦਾ ਆਉਂਦਾ ਕੋਈ, ਤੇ ਉਹ ਜਿਹੜਾ ਮੰਗਣ ਵਾਲਾ ਦਾਨ ਪਾਤਰ ਸੀ ਨਾ ਉਹਦੇ ਹੱਥ 'ਚ ਏਦਾਂ ਲੈ ਕੇ ਖੜ ਗਿਆ ਵੀ ਸਾਹਮਣੇ ਬੰਦਾ ਆ ਰਿਹਾ ਕੋਈ, ਮੇਰੇ ਕੌਲੇ 'ਚ ਹੁਣ ਕੋਈ ਪੈਸੇ ਪਾਏਗਾ। ਅੱਛਾ, ਬਿਲਕੁਲ ਉਹਦੇ ਕੋਲ ਆ ਕੇ ਪੈਰਾਂ ਦੀ ਆਵਾਜ਼ ਬੰਦ ਹੋ ਗਈ। ਤੇ ਅੰਨੇ ਭਿਖਾਰੀ ਨੂੰ ਲੱਗਾ ਬੰਦਾ ਵੀ ਆ ਗਿਆ ਔਰ ਕੋਲ ਆ ਕੇ ਖੜ ਵੀ ਗਿਆ, ਪੈਸੇ ਕੱਢਦਾ ਹੋਣਾ ਪਰਸ ਚੋਂ, ਪਰ ਪੈਸੇ ਡੋਂਗੇ ਵਿੱਚ ਨਹੀਂ ਪਏ, ਪੈਸੇ ਉਹਦੇ ਦਾਨ ਪਾਤਰ 'ਚ ਨਹੀਂ ਪਏ। ਹੁਣ ਉਹ ਅੰਨਾ ਭਿਖਾਰੀ ਸੋਚਦਾ ਬੰਦਾ ਵੀ ਆਇਆ, ਕੋਲ ਵੀ ਆ ਕੇ ਖਲੋ ਗਿਆ, ਪੈਰਾਂ ਦੀ ਪੈਛਲ ਰੁਕ ਗਈ, ਇਹਦਾ ਮਤਲਬ ਖੜਾ, ਪਰ ਇੰਨਾ ਚਿਰ ਹੋ ਗਿਆ ਪੈਸੇ ਕਿਉਂ ਨਹੀਂ ਰੱਖ ਰਿਹਾ? ਹੈਰਾਨੀ ਇਸ ਗੱਲ ਦੀ ਕਿ ਜਿਹੜਾ ਸਾਹਮਣੇ ਆ ਗਿਆ, ਜਿੱਤੋਂ ਉਡੀਕ ਕਰ ਰਿਹਾ ਨਾ ਵੀ ਪੈਸੇ ਕਿਉਂ ਨਹੀਂ ਰੱਖ ਰਿਹਾ, ਅਸਲ ਵਿੱਚ ਉਹ ਵੀ ਇੱਕ ਅੰਨਾ ਭਿਖਾਰੀ ਸੀ। ਉਹਨੇ ਉਹਦੇ ਪੈਰਾਂ ਦੀ ਆਵਾਜ਼ ਸੁਣੀ ਤਾਂ ਉਹ ਉਹਦੇ ਮੂਹਰੇ ਪਾਤਰ ਲੈ ਕੇ ਖਲੋ ਗਿਆ, ਉਹਨੇ ਉਹਦੇ ਪੈਰਾਂ ਦੀ ਆਵਾਜ਼ ਸੁਣੀ, ਉਹਦੇ ਮੂਹਰੇ ਖਲੋ ਗਿਆ। ਦੋਵੇਂ ਅੰਨੇ ਭਿਖਾਰੀ ਇੱਕ ਦੂਜੇ ਦੇ ਅੱਗੇ ਕਿੰਨੇ ਮਿੰਟ ਖਲੋਤੇ ਰਹੇ। ਇੰਨੇ ਨੂੰ ਇੱਕ ਸੁਜਾਖਾ ਬੰਦਾ ਆਇਆ, ਉਹਨੇ ਦੋਵਾਂ ਨੂੰ ਹਲੂਣਾ ਦੇ ਕੇ ਕਿਹਾ, ਭਾਈ ਤੁਸੀਂ ਦੋਵੇਂ ਭਿਖਾਰੀ ਹੋ। ਇੱਕ ਦੂਜੇ ਦੇ ਮੂਹਰੇ ਖੜ ਗਏ ਕੌਲੇ ਲੈ ਕੇ, ਤੁਸੀਂ ਦੋਵੇਂ ਹੀ ਭਿਖਾਰੀ ਹੋ। ਫਿਰ ਉਹਨਾਂ ਨੂੰ ਸਮਝ ਪਈ, ਓਹੋ ਅਸੀਂ ਤਾਂ ਦੋਵੇਂ ਮੰਗਤੇ ਹਾਂ। ਇਹੀਓ ਗੱਲ ਗੁਰੂ ਨੇ ਸਮਝਾਈ ਹੈ, ਦੁਨੀਆ 'ਚ ਹਰ ਬੰਦਾ ਮੰਗਤਾ ਹੈ, ਦਾਤਾ ਨਹੀਂ ਹੈ। ਸਾਰੀ ਦੁਨੀਆ ਭਿਖਾਰੀ ਹੈ, ਬੰਦਾ ਬੰਦੇ ਕੋਲੋਂ ਕਦੇ ਨਾ ਮੰਗੇ, ਜੇ ਮੰਗਣਾ ਗੁਰੂ ਕੋਲੋਂ ਮੰਗੋ। ਆਖੋ ਸਤਨਾਮ ਸ੍ਰੀ। ਇਹਨੂੰ ਮਹਾਰਾਜ ਗੁਰੂ ਤੇਗ ਬਹਾਦਰ ਪਿਤਾ ਜੀ ਕਹਿੰਦੇ ਕਿ ਜਗਤ ਭਿਖਾਰੀ ਫਿਰਤ ਹੈ, ਸਾਰਾ ਜਗਤ ਹੀ ਭਿਖਾਰੀ ਹੈ ਭਾਈ, ਬੰਦੇ ਕੋਲੋਂ ਕੀ ਮੰਗੋ, ਬੰਦਾ ਨਹੀਂ ਕਿਸੇ ਨੂੰ ਦੇ ਸਕਦਾ। ਪੜੋ, ਜਗਤ ਭਿਖਾਰੀ ਫਿਰਤੇ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਭਾਈ ਪੂਰਨ ਕੰਮ ਤੇਰੇ ਉਦੋਂ ਹੋਣੇ ਨੇ ਜਦੋਂ ਦਾਤੇ ਕੋਲੋਂ ਮੰਗੇਗਾ। ਜਗਤ ਤਾਂ ਭਿਖਾਰੀ ਹੈ, ਬੰਦਿਆਂ ਕੋਲੋਂ ਨਾ ਮੰਗਿਆ ਕਰ, ਗੁਰੂ ਕੋਲੋਂ ਮੰਗ। ਉਹਦੇ ਕੋਲੋਂ ਮੰਗ ਜਿਹਦੇ ਘਰ ਵਿੱਚ ਸਭ ਕੁਝ ਹੈ। ਬੰਦੇ ਦੇ ਘਰ ਵਿੱਚ ਸਭ ਕੁਝ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਕੋਈ ਅਮੀਰ ਹੋਵੇ, ਬੰਦੇ ਦੇ ਘਰ ਵਿੱਚ ਸਭ ਕੁਝ ਨਹੀਂ ਹੈ, ਇਹ ਯਾਦ ਰੱਖਿਓ। ਕੋਈ ਵੀ ਹੋਵੇ, ਬੰਦੇ ਦੇ ਘਰ ਵਿੱਚ ਸਭ ਕੁਝ ਨਹੀਂ। ਕਿਸੇ ਨੂੰ ਪੁੱਛ ਲਓ, ਅਮੀਰ ਤੋਂ ਅਮੀਰ ਬੰਦਾ ਕਹੇਗਾ ਜੀ ਬਹੁਤ ਕੁਝ ਰੱਬ ਨੇ ਦਿੱਤਾ ਜੀ, ਬਹੁਤ ਕੁਝ ਰੱਬ ਦਾ ਦਿੱਤਾ ਜੀ ਸਾਡੇ ਕੋਲ, ਬਹੁਤ ਕੁਝ ਰੱਬ ਦਾ ਦਿੱਤਾ। ਪਰ ਜਦੋਂ ਕੋਈ ਗੱਲ ਸ਼ੁਰੂ ਹੋਣੀ, ਕਹਿਣਾ ਆਹ ਮਾੜੀ ਜਿਹੀ ਇੱਕ ਮੁਸ਼ਕਲ ਹੈ, ਬੱਚੇ ਆ ਥੋੜ੍ਹੇ ਜਿਹਾ ਔਖੇ, ਸਭ ਕੁਝ ਨਹੀਂ ਨਾ ਹੋਇਆ। ਫਿਰ ਬਹੁਤ ਕੁਝ ਤਾਂ ਹੈ ਰੱਬ ਦਾ, ਪਰ ਸਭ ਕੁਝ ਨਹੀਂ ਹੈ। ਸਭ ਕੁਝ ਇੱਕੋ ਹੀ ਘਰ ਵਿੱਚ ਹੈ, ਜਿਹਦੀ ਦਰ ਤੇ ਤੁਸੀਂ ਬੈਠੇ ਹੋ। ਇੱਥੋਂ ਰੋਜ਼ ਆਵਾਜ਼ ਆਉਣੀ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਪੜੋ, ਘਰ ਤਾਂ ਤੇਰੇ ਇੱਕ ਗੁਰੂ ਦੇ ਘਰ ਵਿੱਚ, ਰੱਬ ਦੇ ਘਰ ਵਿੱਚ ਸਭ ਕੁਝ, ਬੰਦੇ ਦੇ ਘਰ 'ਚ ਸਭ ਕੁਝ ਨਹੀਂ ਹੈ।
ਸਭ ਕਿਛ।
ਮੈਂ ਕਈ ਵਾਰ ਐਗਜ਼ਾਮਪਲ ਦਿੰਦਾ ਹੁੰਦਾ, ਦੁਨੀਆ 'ਚ ਉਦਾਹਰਨਾਂ ਨਿਕਲ ਆਉਂਦੀਆਂ। ਬੰਬੇ ਵਿੱਚ ਸਭ ਤੋਂ ਅਮੀਰ ਬਾਲੀਵੁੱਡ ਦੇ ਐਕਟਰ, ਅੱਛਾ, ਪੂਰੇ ਵਰਲਡ ਵਿੱਚੋਂ ਸਭ ਤੋਂ ਜ਼ਿਆਦਾ ਸੁੰਦਰੀ ਹੋਣ ਦਾ ਖਿਤਾਬ, ਕਰੋੜਾਂ ਦਾ ਉਹਦੇ ਸਿਰ ਤੇ ਹੀਰਿਆਂ।